ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਵੀਡੀਓ ਮੇਰੇ ਪਿੰਡ ਹਰੀਨੋ ਚੋਂ ਬਣਾ ਰਹੇ ਆ ਜੀ। ਆਹ ਗਾਂ ਜਿਹੜੀ ਸਾਹਮਣੇ ਤੁਸੀਂ ਦੇਖ ਰਹੇ ਆ ਜੀ, ਦੋ ਤਿੰਨ ਵਾਰੀ ਰਿਪੀਟ ਕਰ ਚੁੱਕੀ ਸੀ। ਇਹਨਾਂ ਨਾਲ ਆਪਾਂ ਗੱਲ ਕੀਤੀ ਸੀ ਵੀ ਜਦੋਂ ਪਸ਼ੂ ਤੁਹਾਡਾ ਗੱਭਣ ਹੋ ਗਿਆ ਉਦੋਂ ਪੈਸੇ ਲੈਣੇ ਆ ਜੀ। ਇਹ ਗਾਂ ਨਾ ਹੀਟ ਚ ਆ ਕੇ ਥੋੜਾ ਥੋੜਾ ਭਾਰ ਦਿਖਾਉਂਦੀ ਹੁੰਦੀ ਸੀ। ਪਹਿਲਾਂ ਇਹਦੇ ਲਿਵਰ 'ਚ ਵੀ ਦਿੱਕਤ ਰਹੀ ਆ ਥੋੜੀ, ਹੁਣ ਤਾਂ ਗਾਂ 'ਚ ਚਮਕ ਚੁਮਕ ਬਹੁਤ ਆ ਗਈ ਆ। ਸੇਵਾ ਅੰਕਲ ਦੀ ਬਹੁਤ ਚੰਗੀ ਆ। ਤੇ ਇੱਧਰ ਆਵੇ ਚਾਦਰਾਂ ਥੱਲੇ ਆ ਪਸ਼ੂ, ਪਰ ਚਾਦਰਾਂ ਪੂਰੀਆਂ ਉੱਚੀਆਂ ਕਰਕੇ ਪਾਈਆਂ, ਘਰ ਤੋਂ ਅੱਡ ਪਸ਼ੂ ਰੱਖਦੇ ਆ ਜੀ। ਇਹ ਨਵਾਂ ਕੰਮ ਕੀਤਾ ਸੀ ਇਹਨਾਂ ਨੇ, ਇੱਕ ਝੋਟੀ ਆ ਇਹਨਾਂ ਕੋਲੇ, ਦਿਖਾਵਾਂਗੇ ਤੁਹਾਨੂੰ। ਤੇ ਇਹ ਗਾਂ ਦੀ ਦਿੱਕਤ ਸੀਗੀ ਵੀ ਇਹਨਾਂ ਨੇ ਕਿੰਨੇ ਪੈਸਿਆਂ ਦੀ ਲਈ ਸੀ ਜਦ ਤੱਕ, ਕਦੋਂ ਖਰੀਦੀ ਸੀ ਆਪਾਂ ਗਾਂ?
ਇਹ 60,000 ਦੀ ਲਈ ਸੀ, ਸਾਲ ਹੋ ਗਿਆ।
ਸਾਲ ਹੋ ਗਿਆ, ਠੀਕ ਹੈ।
ਹਾਂ,
ਉਸ ਤੋਂ ਬਾਅਦ ਇਹ ਜਦੋਂ ਹੀਟ ਚ ਆਉਂਦੀ ਸੀ ਭਾਰ ਦਿਖਾਉਂਦੀ ਸੀ ਹਨਾ?
ਜਦੋਂ ਹੀਟ ਚ ਆਉਂਦੀ ਉਦੋਂ ਭਾਰ ਵਿਖਾਉਂਦੀ ਸੀ ਪੂਰਾ ਹੀ।
ਅੱਛਾ, ਪੂਰਾ ਹੀ ਦਿਖਾਉਂਦੀ ਸੀ ਹਨਾ, ਠੀਕ ਹੈ। ਤੇ ਇਹ ਲਿਵਰ ਦੀ, ਹਾਂ
ਭਾਰ ਵੀ ਹਟ ਗਿਆ ਤੇ ਉਦੋਂ ਬਾਅਦ ਤਿੰਨ ਵਾਰੀ ਅਸੀਂ ਟੀਕੇ ਵੀ ਭਰਾਏ ਤੇ ਹੁਣ ਉਦੋਂ ਬਾਅਦ 2-2.5 ਮਹੀਨਿਆਂ ਦੀ ਗੱਭ।
ਹਾਂ ਹਾਂ, ਅੱਜ ਚੈੱਕ ਪਾਸ ਕਰਤੀ ਹੈ ਜੀ, 2.5 ਮਹੀਨਿਆਂ ਦੀ ਗੱਭਣ ਹੈ, ਠੀਕ ਹੈ।
ਹਾਂ ਹਾਂ,
ਵੀ ਚਲੋ ਬੰਦਾ ਖੁਸ਼ ਆ ਪੂਰਾ। ਤੇ ਪੈਸੇ ਵੀ ਇਹਨਾਂ ਤੋਂ ਅੱਜ ਲੈਣੇ ਆ, ਅੱਜ ਲੈਣੇ ਆ, ਹਾਂ ਅੱਜ ਪੈਸੇ ਲੈਣੇ ਆ।
ਪੈਸੇ ਵੀ ਅਸੀਂ ਅੱਜ ਲੈ।
ਇਹਨਾਂ ਨੂੰ ਕਿਹਾ ਸੀ ਵੀ ਕੋਈ ਨਹੀਂ ਜਦੋਂ ਗੱਭਣ ਹੋ ਗਈ। ਤੇ ਦੇਵਕੀ ਗਾਂ ਦਾ ਵੀ ਚਾਚਾ ਦੱਸ ਦੇ ਇਹਨਾਂ ਨੂੰ ਬਾਈਆਂ ਨੂੰ।
ਹਾਂ, ਦੇਵ ਸੀ ਮੇਰਾ ਭਰਾ ਸੀ ਛੋਟਾ ਜੀ, ਉਹਦੇ ਨਾਲ ਵੀ ਉਦੋਂ ਹੀ ਪੈਸੇ ਲੈਣੇ ਸੀ ਜਦੋਂ ਗੱਭ ਸੀ।
ਹਾਂ, ਕਿੰਨਾ ਚਿਰ ਹੋ ਗਿਆ ਸੀ,
ਅੱਜ ਉਹ ਗਾਂ ਨੂੰ 7ਵਾਂ ਮਹੀਨਾ ਲੱਗਿਆ ਹੋਇਆ,
ਕਿੰਨੇ ਚਿਰ ਬਾਅਦ ਰਹੀ ਆ ਉਹ ਗਾਂ? ਹੁਣ ਤਾਂ ਮੈਂ
ਉਹਦਾ 1.5 ਸਾਲ ਹੀ ਲੰਘ ਗਿਆ ਸੀ ਜੀ।
1.5 ਸਾਲ ਲੰਘ ਗਿਆ ਸੀ ਹਨਾ।
ਹਾਂ, 1.5 ਸਾਲ ਲੰਘ ਗਿਆ।
ਹਾਂ, ਤੇ ਉਹ ਗਾਂ 6-7 ਮਹੀਨਾ, 6ਵਾਂ 7ਵਾਂ ਮਹੀਨਾ ਲੱਗ।
ਹਾਂ, ਹੁਣ ਉਹਨੂੰ 7ਵਾਂ ਮਹੀਨਾ ਲੱਗਿਆ ਸੂਣ ਚ ਵੀ।
ਹਾਂ, ਇਹਨਾਂ ਦੇ ਸਾਹਮਣੇ ਘਰ ਹੈ ਜੀ, ਦੂਜੇ ਘਰ ਵਾਲੇ ਆ ਹੋ ਗਏ, ਇਹਦਾ ਭਰਾ ਹੀ ਹੈ।
ਹਾਂ, ਉਹਦੇ ਵੀ ਪੈਸੇ ਉਦੋਂ ਹੀ ਡਾਕਟਰ ਨੇ ਲੈਣੇ ਆ ਤੇ ਜਦੋਂ ਸਹੀ ਗਰੰਟੀ ਹੋਊ।
ਬਾਅਦ ਚ ਹਾਂ ਹਾਂ, ਜਦੋਂ ਗਾਰੰਟੀ ਉਹ ਗੱਭਣ ਚੈੱਕ ਕਰਕੇ ਹੀ ਆਪਾਂ ਪੈਸੇ ਲਏ ਸੀਗੇ ਜੀ ਉਹਨਾਂ ਤੋਂ ਵੀ। ਇਹ ਵੀ ਅੱਜ ਚੈੱਕ ਕਰਤੀ ਹੈ ਜੀ। ਇਹ ਪਿੰਡ 'ਚ ਹੀ ਮੈਂ ਕਰਦਾ ਹੁੰਦਾ ਜੀ, ਕਿਉਂ ਦੂਰ ਆਪਾਂ ਨੂੰ ਇਹ ਚੀਜ਼ ਦਾ ਖਰਚਾ ਪੈਂਦਾ। ਹਰੇਕ ਬੰਦਾ ਇਹ ਚੀਜ਼ ਨਾ ਸੋਚੇ ਵੀ ਯਾਰ ਆਪਾਂ ਪਾਸੇ ਜਾ ਕੇ ਠੇਕਾ ਕਰ ਲਾਂਗੇ। ਦੇਖੋ ਤੁਸੀਂ ਪਿੰਡ 'ਚ ਮੈਨੂੰ ਸੌਖਾ ਹੈ, ਕਈ ਵਾਰੀ ਪਸ਼ੂ ਇੱਕੇ ਵਾਰੀ 'ਚ ਨਹੀਂ ਵੀ ਰਹਿੰਦਾ। ਮੈਂ ਬਾਹਰਲੇ ਵੀਰਾਂ ਨੂੰ ਵੀ ਕਹਿੰਦਾ, ਜਿਹੜੇ ਬੰਦੇ ਮੈਨੂੰ ਫੋਨ ਤੇ ਸੱਦਦੇ ਆ, ਕੋਈ ਕਨਫਰਮ ਨਹੀਂ ਹੁੰਦਾ। 2 ਸਾਲ ਹੋਈ ਸੋ ਜਿਹੜੀ ਗਾਂ ਨੂੰ ਸੂਈ ਨੂੰ ਹੋ ਗਏ ਵੀ ਯਾਰ ਉਹ ਗੱਭਣ ਇੱਕੇ ਟੀਕੇ ਤੇ ਹੋ ਜਾਊਗੀ, ਪਰ ਤੁਸੀਂ ਤਸੱਲੀ ਲੈ ਸਕਦੇ ਆ। ਮੈਂ ਤੁਹਾਨੂੰ ਕਿਹਾ ਵੀ ਪਿੰਡ 'ਚ ਆਪਣਾ ਵਧੀਆ ਕੰਮ ਹੈ ਜੀ, ਵੀ ਜਿਹੜੇ ਪਸ਼ੂ ਨੂੰ ਆਪਾਂ ਕਹਿਤਾ ਰੱਬ ਦੀ ਕਿਰਪਾ ਨਾਲ ਵੀ ਗੱਭਣ ਹੋ ਜਾਂਦਾ ਜੀ, ਐਡੀ ਗੱਲ ਨਹੀਂ ਕਿ ਨਹੀਂ ਚਾਚਾ?
ਹਾਂ ਜੀ, ਬਿਲਕੁਲ ਬਿਲਕੁਲ, ਘੱਟੋ ਘੱਟ 7-8 ਤੋਂ ਪਹਿਲਾਂ ਹੀ ਹੋ ਗਿਆ। ਹਾਂ
ਹਾਂ ਹਾਂ ਹਾਂ, ਵੀ ਸਾਡੇ ਪਿੰਡ 'ਚ ਮੈਂ ਤੁਹਾਨੂੰ ਦੱਸਿਆ ਜੀ ਮੇਰਾ ਹੀ ਕੰਮ ਹੈ ਜ਼ਿਆਦਾ ਇਧਰ ਰਿਪੀਟਰ ਪਸ਼ੂਆਂ ਦੇ, ਤੇ ਪਸ਼ੂ ਵਧੀਆ ਗੱਭਣ ਹੋਈ ਜਾਂਦੇ ਆ ਰੱਬ ਦੀ ਕਿਰਪਾ ਨਾਲ।
ਹਾਂ
ਇਹ ਗਾਂ ਤੇ ਚਮਕ ਚਮਕ ਵੀ ਵਧੀਆ ਬਣ ਗਈ। ਪਹਿਲਾਂ ਇਹਦੇ ਲਿਵਰ 'ਚ ਦਿੱਕਤ ਸੀਗੀ ਗਾਂ ਦੇ ਜਦੋਂ ਲੈ ਕੇ ਆਂਦੀ ਹੈ, ਤੇ ਸੂਣ ਵੇ ਜਾਂ ਹੀਟ 'ਚ ਆ ਕੇ ਭਾਰ ਵੀ ਦਿਖਾਉਂਦੀ ਸੀਗੀ। ਹੁਣ ਤਾਂ ਨਹੀਂ ਭਾਰ ਦਿਖਾਉਂਦੀ?
ਹਾਂ, ਨਾ ਜੀ ਨਾ, ਹੁਣ ਨਹੀਂ ਵਿਖਾਇਆ ਨੇ ਇਹਨੂੰ,
ਉਦੋਂ ਆਪਣੇ ਉਦੋਂ ਦਿਖਾਉਂਦੀ ਸੀ ਪੂਰਾ ਹੀ ਹਨਾ।
ਉਦੋਂ ਵਿਖਾਉਂਦੀ ਸੀ।
ਹਾਂ ਹਾਂ ਹਾਂ, ਉਦੋਂ ਦਿਖਾਉਂਦੀ ਸੀ ਹਨਾ।
ਹਾਂ, ਜਦ ਲਿਆਂਦੀ ਵਿਖਾਉਂਦੀ ਸੀ।
ਫਿਰ ਇਹਦੇ ਦਵਾਈ ਦਵਾਈ ਭਰ ਕੇ ਇਹਦਾ ਟ੍ਰੀਟਮੈਂਟ ਕੀਤਾ ਜੀ।
ਹਾਂ, ਭਾਰ ਵੀ ਹਟ ਗਿਆ ਜੀ ਹੁਣ।
ਹਾਂ, ਉਹਦੇ ਵੀ ਦਿਖਾਇਆ। ਹਾਂ, ਤੇ ਆ ਹੁਣ ਦੁੱਧ ਕਿੰਨਾ ਦੇਈ ਜਾਂਦੀ ਅੱਜ?
ਇਹ ਨਾ ਆਊਗਾ 7 ਲੀਟਰ ਰੰਗ ਦਾ।
ਤੇ ਅੱਛਾ ਹੁਣ ਵੀ ਹੈ।
ਹਾਂ,
ਹੁਣ ਇਹਨੂੰ ਕੀ ਪਾ ਰਹੇ ਆ ਤੁਸੀਂ? ਚਮਕ ਬਹੁਤ ਆ ਗਈ ਗਾਂ ਦੇ ਅੱਗੇ ਨਾਲ।
ਇਹਨੂੰ ਖਾ ਫੀਡ ਪਾਈ ਆ ਜੀ, ਛੋਲਿਆਂ ਦਾ ਵੀ ਪਾਇਆ।
ਛੋਲਿਆਂ ਦਾ ਛਿਲਕਾ ਵੀ ਪਾਇਆ।
ਹਾਂ, ਤੇ ਬੜੇਵਾਂ ਦੀ ਖਲ ਵੀ ਪਾਈ ਅਸੀਂ।
ਠੀਕ ਹੈ, ਠੀਕ ਹੈ। ਵਧੀਆ। ਬੜੇਵਾਂ ਦੀ ਖਲ ਵੀ, ਫੈਟ ਫੂਟ ਵੀ ਵਧੀਆ ਆਉਂਦੀ ਹੈ ਨਾ।
ਫੈਟ ਬੜੀ ਚੰਗੀ, ਮੈਂ ਵਰਗਾ ਦੁੱਧ ਹੈਗਾ।
ਠੀਕ ਹੈ, ਠੀਕ ਹੈ। ਤੇ ਇੱਕ ਤੁਹਾਨੂੰ ਹੋਰ ਚੀਜ਼ ਦੱਸਾਂਗੇ ਜੀ ਇਹ ਵੀਡੀਓ 'ਚ। ਆਹ ਗਾਂ ਨਾ ਬਾਈਆਂ ਨੇ ਖਰੀਦੀ ਸੀਗੀ, ਇਹ ਤਿੰਨ ਥਾਵਾਂ ਤੇ ਵਿਕ ਗਈ ਆ ਗਾਂ। ਅੱਜ ਇਹ ਤੀਜੇ ਥਾਂ ਇਹਨਾਂ ਦੇ ਘਰੇ ਆਈ ਹੈ ਜੀ ਗਾਂ। ਤੇ ਇਹਨਾਂ ਨੇ ਮੈਨੂੰ ਅੱਜ ਦਵਾਈ ਭਰਾਉਣ ਨੂੰ ਸੱਦਿਆ ਸੀ। ਸੱਦਿਆ ਸੀ ਚਾਚਾ?
ਹਾਂ ਜੀ, ਸੱਦਿਆ ਸੀ।
ਹਾਂ, ਇਹ ਕਹਿੰਦੇ ਸੀ ਵੀ ਦਵਾਈ ਭਰ ਦੇ ਡਾਕਟਰ ਵੀ ਯਾਰ ਗਾਂ ਨੂੰ ਵੇਖ ਅੰਦਰੋਂ ਆ ਕੇ, ਤੇ ਪਰ ਰੱਬ ਦੀ ਕਿਰਪਾ ਨਾਲ ਗਾਂ ਇਹ ਗੱਭਣ ਆ ਜੀ। ਵੀ ਕਹਿਣ ਦਾ ਮਤਲਬ ਤੁਹਾਨੂੰ ਇਹ ਦੱਸ ਰਿਹਾ ਵੀ ਵੇਟ ਕਰਿਆ ਕਰੋ ਪਸ਼ੂ ਦੀ, ਜੇ ਤੁਸੀਂ ਲੈ ਕੇ ਆਉਣੇ ਨਾ ਚੈੱਕ ਜ਼ਰੂਰ ਕਰਾਇਆ ਕਰੋ। ਇਹ ਨਹੀਂ ਵੀ ਸ਼ੁਰੂ 'ਚ ਆਪਾਂ ਕਈ ਵਾਰੀ ਕੋਈ ਗਰਮ ਚੀਜ਼ ਦੇ ਦਿੰਦੇ ਆ ਪਸ਼ੂ, ਜੇ ਆਹ ਦਿਨਾਂ 'ਚ ਤੁਰਿਆ ਆਉਂਦਾ, ਮੰਨ ਕੇ ਚਲੋ ਆਪਾਂ ਸਿਆਲ ਟੱਪੇ ਤੋਂ ਗਾਵਾਂ ਅਕਸਰ ਟੀਕੇ ਟੂਕੇ ਭਰਾਏ ਵੀ ਹੁੰਦੇ ਆ ਲੋਕਾਂ ਦੇ, ਤੇ ਚੈੱਕ ਕਰਾ ਲਿਆ ਕਰੋ ਪਸ਼ੂ ਨੂੰ। ਅੱਜ ਇਹ 3 ਮਹੀਨਿਆਂ ਦੀ ਗਾਂ ਗੱਭਣ ਆ ਜੀ, ਚੈੱਕ ਪਾਸ ਕਰਤੀ ਹੈ।
ਇਹਦਾ ਜੀ ਉੱਠੇ ਨਹੀਂ ਜਾਂਦਾ ਸੀ ਗਾਂ ਤੋਂ, ਹੁਣ ਜਿਹੜਾ ਚਮਕ ਗਾਂ ਚ ਬਣੀ।
ਕਿੰਨੇ ਦੀ ਲਈ ਚਾਚਾ ਜੀ ਗਾਂ?
ਇਹ ਲਈ 60,000 ਦੀ।
ਇਹ 60 ਦੀ ਲਈ ਹੈ।
ਹਾਂ, ਇਹ 14 ਲੀਟਰ, ਇਹਦੇ 14 ਲੀਟਰ ਸੀ, 2 ਮਹੀਨੇ ਸੂਈ ਸੀ।
ਇਹ ਥੱਲੇ ਦੁੱਧ? ਅੱਛਾ, 2 ਮਹੀਨਿਆਂ ਦੀ ਸੂਈ ਸੀ।
ਹਾਂ ਹਾਂ ਹਾਂ, ਇਹ 60 ਦੀ ਲਈ ਸੀ, ਮਹਿੰਗੀ ਲਈ ਸੀ।
ਅੱਛਾ, ਆਹ ਬੱਚਾ ਇਹਦਾ। ਇਹ 60,000 ਦੀ ਲਈ ਹੈ ਤੁਸੀਂ? ਬਹੁਤ ਮਹਿੰਗੀ ਲਈ ਆ ਨਾ। ਚੱਲ ਫਿਰ ਤੁਸੀਂ ਐ ਵੇਖ ਲਓ ਵੀ ਮੈਂ ਵੀਡੀਓ 'ਚ ਵੀ ਦੱਸ ਰਿਹਾ ਜੀ, 2 ਮਹੀਨਿਆਂ ਦੀ ਗਾਂ ਕਹਿ ਕੇ ਸੂਈ ਦਿੱਤੀ ਹੈ ਤੇ ਗਾਂ ਅੱਜ 3 ਮਹੀਨਿਆਂ ਦੀ ਗੱਭਣ।
ਹਾਂ
ਫਿਰ ਇੱਥੋਂ ਇਹੀ ਪਤਾ ਲੱਗਦਾ ਵੀ ਗਾਂ ਮਗਰ ਬੱਚਾ ਲਿਆ ਸੀ ਜਾਂ ਕੁਝ ਵੀ ਹੈ, ਜਿਵੇਂ ਮਰਜ਼ੀ ਰੱਖ ਲਓ। ਪਰ ਆਪਾਂ ਜਿੱਥੋਂ ਇਹਨੂੰ ਲਈ ਆ ਉਹਨਾਂ ਨੂੰ ਨਹੀਂ ਕਹਿ ਰਹੇ ਜੀ, ਗਾਂ ਦੀ ਗਾਂ ਤੁਰੀ ਆਈ ਆ ਗਾਂ, ਹੁਣ ਕੀ ਪਤਾ ਕਿੱਥੋਂ।
ਹਾਂ, ਗਾਂ ਦੀ ਗਾਂ ਆਈ ਹੈ ਜੀ ਇਹ।
ਹਾਂ, ਇਹ ਤਾਂ ਆਪਣੇ ਪਿੰਡੋਂ ਹੀ ਲਈ ਆ, ਉਹ ਬੰਦੇ ਬਹੁਤ ਵਧੀਆ, ਉਹ ਇਹੋ ਜਿਹਾ ਧੋਖਾਧੜੀ ਵਾਲਾ ਕੰਮ ਨਹੀਂ ਕਰਦੇਗੇ।
ਨਹੀਂ ਨਹੀਂ, ਗਾਂ ਹੀ ਆਈ ਹੈ।
ਠੀਕ ਆ, ਪਰ ਇਹ ਗਾਂ ਦੀ ਗਾਂ ਗਾਂ ਤੁਰੀ ਆਈ ਹੈ, ਚੈੱਕ ਕਿਸੇ ਨੇ ਕਰਾਈ ਨਹੀਂ, ਅਗਲੇ ਨੂੰ ਇਹ ਸੀ ਵੀ ਚੱਲ ਟਾਈਮ।
ਉਹਨਾਂ ਨੇ ਵੀ ਆਪਣੇ ਪਿੰਡੋਂ ਹੀ ਲਈ ਹੈ।
ਨਹੀਂ ਨਹੀਂ, ਉਹ ਪਿੰਡੋਂ ਨਹੀਂ ਲਈ ਇਹ।
ਅੱਛਾ, ਆਪਣੇ ਪਿੰਡੋਂ ਹੀ ਲਈ ਹੈ।
ਪਿੰਡੋਂ ਲਈ ਹੈ, ਉਹ ਉਧਰੋਂ ਲਈ ਹੈ, ਤੁਹਾਨੂੰ ਪਤਾ।
ਠੀਕ ਆ।
ਚੱਲ ਕੋਈ ਨਹੀਂ, ਕਿਤੋਂ ਵੀ ਲਈ ਆ, ਆਪਣਾ ਫਾਇਦਾ ਹੋ ਗਿਆ। ਦੁੱਧ ਅੱਜ ਵੀ ਓਨਾ ਹੀ ਦੇ ਰਹੀ ਆ।
ਆਪਣਾ ਫਾਇਦਾ ਹੋ ਗਿਆ ਜੀ। ਹਾਂ,
ਹਾਂ, ਬਸ ਇੱਥੋਂ ਮੈਂ ਤੁਹਾਨੂੰ ਇਹੀ ਦੱਸ ਰਿਹਾ ਜੀ ਵੀ ਮੇਨ ਤੁਸੀਂ ਪਸ਼ੂ ਨੂੰ ਚੈੱਕ ਕਰਾਇਆ ਕਰੋ ਜਦੋਂ ਆਪਾਂ ਪਸ਼ੂ ਲੈਂਦੇ ਆ ਕੋਈ ਵੀ। ਜਿਵੇਂ ਇਹ ਗਾਂ ਹੁਣ 3 ਮਹੀਨਿਆਂ ਦੀ ਗੱਭ ਨਿਕਲ ਆਈ ਹੈ, ਕੋਈ ਗਰਮ ਚੀਜ਼ ਦਿੱਤੀ ਜਾਂਦੀ, ਕਈ ਵਾਰੀ ਆਪਾਂ ਕੁਛ ਐ ਧਤੂਰੇ ਧਾਰੇ ਲੋਕ ਆਪਣੇ ਪਿੰਡਾਂ 'ਚ ਦੇ ਦਿੰਦੇ ਆ, ਉਹ ਚੀਜ਼ਾਂ ਦਾ ਵੈਸੇ ਦੇ ਹੀ ਨਾ ਕਰੋ, ਠੀਕ ਹੈ।
ਨਾ ਜੀ ਨਾ, ਮੋਬਾਈਲਾਂ ਦੇ ਦੇ ਦਿੰਦੇ ਆ ਸੁਣ ਕੇ।
ਹਾਂ, ਪਾਊਡਰ ਪੂਡਰ ਦੇ ਦਿਆ ਕਰੋ, ਉਹਦਾ ਕੋਈ ਨੁਕਸਾਨ ਨਹੀਂ ਜੇ ਪਸ਼ੂ ਗੱਭਣ ਵੀ ਹੋਊਗਾ ਤੇ। ਪਰ ਅੱਜ ਇਹ ਗਾਂ ਚੈੱਕ ਪਾਸ ਕਰਤੀ ਹੈ ਜੀ, ਗੱਭਣ, ਠੀਕ ਹੈ। ਤੇ ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ, ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ। ਧੰਨਵਾਦ।